ਲੱਗੀ ਪਿੱਛਾ ਨਾ ਚੁਕਾਈਏ ਉਸ ਯਾਰ ਦਾ। ਮਾੜਾ ਘਰ ਤੋਂ ਹੋਵੇ ਤਾਂ ਕੋਈ ਗੱਲ ਨਹੀਂ, ਬੰਦਾ ਹੋਵੇ ਨਾ ਵੀ ਮਾੜਾ ਕਿਰਦਾਰ ਦਾ। ਮਾੜਾ ਘਰ ਤੋਂ ਹੋਵੇ ਤਾਂ ਕੋਈ ਗੱਲ ਨਹੀਂ, ਬੰਦਾ ਹੋਵੇ ਨਾ ਵੀ ਮਾੜਾ ਕਿਰਦਾਰ ਦਾ। ਪਿੰਡ ਦੀ ਕੁੜੀ ਦੇ ਨਾਲ ਆਸ਼ਕੀ, ਵੈਰ ਪੀੜ੍ਹੀਆਂ ਦੇ ਦਿੱਤੀ ਐ ਪਵਾ ਬਈ। ਪਿੰਡ ਦੀ ਕੁੜੀ ਦੇ ਨਾਲ ਆਸ਼ਕੀ, ਵੈਰ ਪੀੜ੍ਹੀਆਂ ਦੇ ਦਿੱਤੀ ਐ ਪਵਾ ਬਈ। ਕਿੰਨੇ ਘਰ ਵੇਖੇ ਹੋਏ ਬਰਬਾਦ ਮੈਂ, ਕਿੰਨੇ ਚੁੱਲ੍ਹਿਆਂ 'ਚ ਉੱਗਿਆ ਏ ਘਾਹ ਬਈ। ਇੱਕ ਜੇਲ੍ਹ ਜਾਵੇ, ਇੱਕ ਜਾਵੇ ਜੱਗ ਤੋਂ, ਇੱਕ ਜੇਲ੍ਹ ਜਾਵੇ, ਇੱਕ ਜਾਵੇ ਜੱਗ ਤੋਂ, ਪਿੱਛੋਂ ਹੁੰਦਾ ਏ ਉਜਾੜਾ ਪਰਿਵਾਰ ਦਾ। ਮਾੜਾ ਘਰ ਤੋਂ ਹੋਵੇ ਤਾਂ ਕੋਈ ਗੱਲ ਨਹੀਂ, ਬੰਦਾ ਹੋਵੇ ਨਾ ਵੀ ਮਾੜਾ ਕਿਰਦਾਰ ਦਾ। ਮਾੜਾ ਘਰ ਤੋਂ ਹੋਵੇ ਤਾਂ ਕੋਈ ਗੱਲ ਨਹੀਂ, ਬੰਦਾ ਹੋਵੇ ਨਾ ਵੀ ਮਾੜਾ ਕਿਰਦਾਰ ਦਾ। ਬੰਦੇ ਨਸਲੀ ਜੋ ਹੁੰਦੇ ਵੀਰ ਮੇਰਿਓ, ਪਿੱਛੋਂ ਯਾਰ ਦੇ ਨਹੀਂ ਬਹਿੰਦੇ ਘਰੇ ਆਣ ਕੇ। ਬੰਦੇ ਨਸਲੀ ਜੋ ਹੁੰਦੇ ਵੀਰ ਮੇਰਿਓ, ਪਿੱਛੋਂ ਯਾਰ ਦੇ ਨਹੀਂ ਬਹਿੰਦੇ ਘਰੇ ਆਣ ਕੇ। ਹੁੰਦਾ ਯਾਰੀ ਦੇ ਉਹ ਇਨਸਾਨ ਲਾਇਕ ਨਹੀਂ, ਗੱਲ ਆਪਣੀ ਤੇ ਹੱਸੇ ਜਾਣ ਜਾਣ ਕੇ। ਹੁੰਦਾ ਯਾਰੀ ਦੇ ਉਹ ਇਨਸਾਨ ਲਾਇਕ ਨਹੀਂ, ਜੋ ਗੱਲ ਆਪਣੀ ਤੇ ਹੱਸੇ ਜਾਣ ਜਾਣ ਕੇ। ਜਿਹੜਾ ਚੋਰੀ ਚੋਰੀ ਚੁੱਲ੍ਹੇ ਵੱਲ ਝਾਕਦਾ, ਜਿਹੜਾ ਚੋਰੀ ਚੋਰੀ ਚੁੱਲ੍ਹੇ ਵੱਲ ਝਾਕਦਾ, ਕਦੇ ਕਰੀਏ ਵਸਾਹ ਨਾ ਉਹ ਗਦਾਰ ਦਾ। ਮਾੜਾ ਘਰ ਤੋਂ ਹੋਵੇ ਤਾਂ ਕੋਈ ਗੱਲ ਨਹੀਂ, ਬੰਦਾ ਹੋਵੇ ਨਾ ਵੀ ਮਾੜਾ ਕਿਰਦਾਰ ਦਾ। ਲੱਗੇ ਇੱਜ਼ਤ ਬਣਾਉਣ ਦੇ ਲਈ ਜ਼ਿੰਦਗੀ, ਪਲ ਲੱਗਦਾ ਬਰਾੜਾ ਓਏ ਗਵਾਉਣ ਨੂੰ। ਲੱਗੇ ਇੱਜ਼ਤ ਬਣਾਉਣ ਦੇ ਲਈ ਜ਼ਿੰਦਗੀ, ਪਲ ਲੱਗਦਾ ਬਰਾੜਾ ਓਏ ਗਵਾਉਣ ਨੂੰ। ਬੜਾ ਬੁਰਾ ਏ ਜ਼ਮਾਨਾ ਗਾਜੀਆਣੀਆਂ, ਦਾਅ ਫਿਰਦਾ ਏ ਹਰ ਕੋਈ ਲਾਉਣ ਨੂੰ। ਸਦਾ ਰੱਬ ਦੀ ਲਾਠੀ ਤੋਂ ਰਹੀਏ ਡਰ ਕੇ, ਸਦਾ ਰੱਬ ਦੀ ਲਾਠੀ ਤੋਂ ਰਹੀਏ ਡਰ ਕੇ, ਡਾਢਾ ਹੁੰਦਾ ਏ ਦਰ ਤੇ ਉਹਦੀ ਮਾਰ ਦਾ। ਮਾੜਾ ਘਰ ਤੋਂ ਹੋਵੇ ਤਾਂ ਕੋਈ ਗੱਲ ਨਹੀਂ, ਬੰਦਾ ਹੋਵੇ ਨਾ ਵੀ ਮਾੜਾ ਕਿਰਦਾਰ ਦਾ। ਮਾੜਾ ਘਰ ਤੋਂ ਹੋਵੇ ਤਾਂ ਕੋਈ ਗੱਲ ਨਹੀਂ, ਬੰਦਾ ਹੋਵੇ ਨਾ ਵੀ ਮਾੜਾ ਕਿਰਦਾਰ ਦਾ। ਧੰਨਵਾਦ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ।
ਤੋਤੇ ਗੋਰੇ ਨੇ ਕਰੀ ਆ।